ਆਸ਼ੂ ਜੀ ਨੂੰ ਪੁੱਛੋ ਜਾ ਕੇ ਤੁਸੀਂ, ਮੜੀਆ ਗਰੁੱਪ ਨਾਲ ਉਹਨਾਂ ਦਾ ਕੀ ਲਿੰਕ ਹੈ? ਸੁਨੀਲ ਮੜੀਆ ਨਾਲ, ਸਨੀ ਮੜੀਆ ਨਾਲ ਉਹਨਾਂ ਦਾ ਕੀ ਲਿੰਕ ਹੈ? ਉਹਨਾਂ ਦੇ ਆਫਿਸ 'ਚ ਉਹ ਬੈਠੇ ਕੀ ਕਰਦੇ ਰਹਿੰਦੇ ਸੀਗੇ? ਠੀਕ ਹੈ, ਰਾਜਨੀਤਿਕ ਗੁਰੂ ਕਿਹਾ ਜਾਂਦਾ ਜੀ ਮੜੀਆ ਨੂੰ ਅ, ਆਸ਼ੂ ਜੀ ਦਾ।
जब स्कूल की वो छवि नहीं रहेगी, रेपुटेशन नहीं रहेगी, उसकी जगह कोई और ले लेगा, तो नेचुरली वो विवाद का विषय तो बनता ही।
ਸਿਵਲ ਲਾਈਨਸ ਦੀ ਜਗ੍ਹਾ ਨੂੰ ਇਹਨਾਂ ਨੇ ਇੱਥੇ ਐਨ ਐਚ ਇੱਕ ਟੂ ਦਸ ਉੱਥੇ ਦੇ ਇੱਕ ਪ੍ਰਾਇਮਰੀ ਬਲਾਕ ਨੂੰ ਡਿਮੋਲਿਸ਼ ਕਰਕੇ ਦਸ ਘਰ ਬਣਾਤੇ ਜੀ, ਤੇ ਜਿਹੜਾ ਮੇਨ ਬਲਾਕ ਸੀਗਾ ਪ੍ਰਾਈਮ ਜਿਹੜਾ, ਉੱਥੇ ਹੋਸਟਲ ਚੱਲ ਰਹੇ ਨੇ ਜੀ ਇਸ ਟਾਈਮ, ਪੀਜੀ ਹੋਸਟਲ ਚੱਲ ਰਹੇ ਨੇ, ਸਪੋਰਟਸ ਅਕੈਡਮੀਆਂ ਚੱਲ ਰਹੀਆਂ ਅੰਦਰ। ਤੁਸੀਂ ਅੰਦਰ ਜਾ ਕੇ ਦੇਖੋ, ਮ- ਮਸਾਂ ਹੀ ਦੋ ਸੌ ਤਿੰਨ ਸੌ ਗਜ ਸਕੂਲ ਰਹਿ ਗਿਆ ਨਿਊ ਹਾਈ ਸਕੂਲ, ਬਾਕੀ ਸਾਰੀ ਸ਼੍ਰੀ ਰਾਮ ਸਕੂਲ ਦੇ ਕੋਲ ਹੈ।
हम तो चाहते हैं कि जो स्कूल है उसी स्कूल की पहचान बने, उसी के नाम से पहचाना जाए। यहाँ ये उन्नीस सौ अड़तीस का स्कूल है, Ludhiana का सबसे ओल्डेस्ट स्कूल।
ਸਕੂਲ ਦੀ ਸ਼ਕਲ ਦੇਖੀ ਹੈ ਮੈਂ, ਦੇਖ ਕੇ ਹੈਰਾਨ ਹੋ ਗਈ। ਦੇਖ ਕੇ ਮਨ ਇੰਨਾ ਖਰਾਬ ਹੋਇਆ। ਸਾਡੇ ਕਿੰਨਾ ਵੱਡਾ ਸਕੂਲ ਹੁੰਦਾ ਸੀ, ਤੇਈ ਹਜ਼ਾਰ ਜਗ ਗਜ ਜਗ੍ਹਾ ਸੀ ਇਹ, ਤਿੰਨ ਬਲਾਕ ਸੀ, ਜਿਹਦਾ ਇੱਕ ਬਲਾਕ ਰਹਿ ਗਿਆ।
ਸਾਡੀ ਇਹੀ ਮੰਗ ਹੈ ਜੀ ਸਰਕਾਰ ਕੋਲੋਂ ਕਿ ਜਿਹੜਾ ਨਿਊ ਹਾਈ ਸਕੂਲ ਜਿਹੜਾ ਪਹਿਲਾਂ ਜਿੱਦਾਂ ਚੱਲਦਾ ਸੀਗਾ, ਉਸ ਤਰ੍ਹਾਂ ਹੀ ਉਹਦੀ ਜੋ ਰੈਪੂਟੇਸ਼ਨ ਸੀਗੀ, ਉਹ ਉਸ ਤਰ੍ਹਾਂ ਹੀ ਉਹਨੂੰ ਫਿਰ ਤੋਂ ਰੀਸਟੋਰ, ਰੀਵਾਈਵ ਕੀਤਾ ਜਾਏ ਸਕੂਲ ਨੂੰ ਤੇ
कि पद्मश्री अवार्डी जो अ, पावा जी हैं, वो भी इसी स्कूल के पढ़े हुए हैं और यहाँ तक कि हीरो वाले, हीरो फैमिली के बच्चे और भारती मित्तल फैमिली के बच्चे।
ਕੁਝ ਐਫ ਆਈ ਆਰ ਵਗੈਰਾ ਦਰਜ ਹੋਈ ਹੈ, ਵਿਜੀਲੈਂਸ ਦੇ ਕੋਲ ਹੈ ਇਸ ਟਾਈਮ ਕੇਸ, ਤੇ ਵਿਜੀਲੈਂਸ ਨੂੰ ਇਹੀ ਸਾਡੀ ਰਿਕੁਐਸਟ ਹੈ ਕਿ ਇਹਨੂੰ ਪੂਰੀ ਅ, ਜ- ਅ, ਸ਼ਿੱਦਤ ਨਾਲ ਇਸ ਕੇਸ ਨੂੰ ਦੇਖਿਆ ਜਾਏ।
ਜਿਹੜੀਆਂ ਜਿਹੜਾ ਤਾਂ ਸਬ ਡਿਵਾਈਡ ਕੀਤਾ ਹੈ ਨਾ, ਸਬ ਡਿਵਾਈਡ ਤਾਂ ਉਹਨਾਂ ਨੇ ਸਾਡੇ ਜਿਹੜੇ ਐਗਰੀਮੈਂਟ ਆ ਉਹਦੀ ਵਾਇਲੇਸ਼ਨ ਕਰਕੇ ਕੀਤਾ ਹੈ। ਉਹਦੇ ਸੰਬੰਧ ਵਿੱਚ ਹੀ ਅਸੀਂ ਆ ਜਿਹੜੀ ਉਹ ਅ, ਜਿਹੜੀ ਐਫ ਆਈ ਆਰ ਦਰਜ ਕਰਵਾਈ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣੇ ਮੌਜੂਦ ਹਾਂ ਸਰਾਭਾ ਨਗਰ ਮਾਰਕੀਟ ਦੇ ਵਿੱਚ ਤੇ ਇੱਕ ਜਿਹੜੇ ਟੀਚਰ ਤੇ ਸਟੂਡੈਂਟਸ ਦਾ ਜਿਹੜਾ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਉਹਨਾਂ ਦੇ ਵੱਲੋਂ, ਤੇ ਇੱਕ ਨਿੱਜੀ ਸਕੂਲ ਦਾ ਮਸਲਾ ਜਿਹੜਾ ਹੈ ਨਿਕ- ਅ, ਜਿਹੜਾ ਨਿਕਲ ਕੇ ਬਾਹਰ ਸਾਹਮਣੇ ਆ ਰਿਹਾ ਹੈ। ਨਿਊ ਸੀਨੀਅਰ ਸੈਕੰਡਰੀ ਸਕੂਲ ਹੈ, ਜਿਸ ਦੇ ਬਾਹਰ ਇਹ ਟੀਚਰਸ ਤੇ ਸਟੂਡੈਂਟਸ ਇਕੱਠੇ ਹੋਏ ਨੇ। ਇਹ ਪਾਸ ਆਊਟ ਸਟੂਡੈਂਟਸ ਨੇ ਤੇ ਇੱਕ ਪਾਸੇ ਇਹਨਾਂ ਦਾ ਆਰੋਪ ਹੈ ਕਿ ਜਿਹੜੀ ਇਹ ਸਕੂਲ ਦੀ ਬਿਲਡਿੰਗ ਹੈ, ਜਿਹੜੀ ਜਗ੍ਹਾ ਅਲਾਟ ਹੋਈ ਸੀ ਇੰਪਰੂਵਮੈਂਟ ਟਰਸਟ ਦੇ ਵੱਲੋਂ ਸਕੂਲ ਨੂੰ ਹੋਈ ਸੀ, ਤੇ ਜਿਸ ਤੋਂ ਬਾਅਦ ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਰਪਸ਼ਨ ਹੋਣ ਦੇ ਕਾਰਨ ਜਿਹੜੀ ਇਹ ਪ੍ਰਾਪਰਟੀ ਹੈ ਜਿਹੜੀ ਸਕੂਲ ਨੂੰ ਅਲਾਟ ਹੋਈ ਸੀ ਹੋਈ ਸੀ ਉਸ ਦੇ ਵਿੱਚ ਦੋ ਤੋਂ ਤਿੰਨ ਜਿਹੜੀਆਂ ਵੱਖ-ਵੱਖ ਪ੍ਰਾਪਰਟੀਆਂ ਬਣ ਗਈਆਂ ਨੇ। ਗੱਲਬਾਤ ਕਰਨ ਲਈ ਜ- ਜਿਹੜੇ ਇੱਥੇ ਦੇ ਐਕਸ ਟੀਚਰ ਨੇ, ਗੱਲਬਾਤ ਕਰ ਲੈਣਾ। ਮੈਮ, ਤੁਸੀਂ ਇੱਥੇ ਟੀਚਰ ਰਹਿ ਚੁੱਕੇ ਹੋ, ਅੱਜ ਬਾਹਰ ਇਕੱਠੇ ਹੋਏ ਹੋ ਸਕੂਲ ਦੇ ਤੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਤੇ ਅੱਜ ਦਾ ਜਿਹੜਾ ਮੋਟੋ ਕੀ ਹੈ ਪ੍ਰੈਸ ਕਾਨਫਰੰਸ ਦਾ?
ਅੱਜ ਦਾ ਮੋਟਿਵ है, स्कूल ਦੀ जो पहले छवि थी, हम उसी को बराबर लेना चाहते हैं। जब हमने ये स्कूल ज्वाइन किया था तो टू नाइनटीन एटी वन में मैंने ज्वाइन किया था सिविल लाइन से, और उसके बाद फिर मैं सराभा नगर में भी पढ़ाया है दो साल।
ਜੀ ਜੀ।
कहने का मतलब है प्लस वन प्लस टू की मैं टीचर भी रही हूँ और एडमिनिस्ट्रेटर में रही हूँ। लेकिन जो स्कूल की जो छवि थी, स्कूल में बाहर के स्कूलों के सेंटर बनते थे, मतलब कि बच्चे आते थे एग्ज़ाम देने के लिए, और गवर्नमेंट की तरफ से ये स्कूल जो था एफिलिएटेड था और यहाँ पर हर स्कूल में मतलब कि इस ब्रांच में भी चालीस पचास टीचर थे और उसके अकॉर्डिंग आप देख लो बच्चे कितने होंगे। ये इंग्लिश मीडियम स्कूल था, सिविल लाइन वाला हिंदी मीडियम स्कूल था।
ਤੇ ਮੈਮ, ਜਿਹੜਾ ਸਕੂਲ ਸ਼ਿਫਟ ਹੋਣ ਦਾ ਕਾਰਨ ਕੀ ਬਣਿਆ ਤੇ ਮੈਨੇਜਮੈਂਟ ਕਿੱਦਾਂ ਚੱਲਦੀ, parents body, students body, how ਕਿੱਦਾਂ ਵਰਕ ਕਰਦਾ ਸੀ ਇਹ ਸਕੂਲ?
ये स्कूल पहले जब मैंने ज्वाइन किया तो दीवान जगदीश चंद्र थे और उसके साथ उनकी मैनेजमेंट में एडवोकेट वगैरह ये बंसल साहब और मतलब कि यॉर्क वाले बलराज जी, ज्ञानचंद, इवन की कहने का मतलब है बहुत पढ़े लिखे अच्छे Ludhiana के नागरिक इस मैनेजमेंट में थे और स्कूल को स्मूथली चला रहे थे। और स्कूल में किसी चीज़ की कोई कमी नहीं थी, स्कूल की अपनी बस भी थी। और जहाँ तक हाँ जी हाँ जी, बोर्ड के एग्ज़ाम हमने खुद दिलवाए हैं और मतलब सेंटर बनता था, बाहर के स्कूलों के, प्राइवेट स्कूलों के बच्चे यहाँ देने आते थे।
ਤੇ ਇੱਥੇ ਬੋਰਡ ਦੇ ਐਗਜ਼ਾਮ ਵੀ ਹੁੰਦੇ ਰਹੇ ਨੇ? ਤੇ ਅੱਜ ਜਿਹੜਾ ਸਕੂਲ ਹੈ ਚਰਚਾਵਾਂ ਦਾ ਵਿਸ਼ਾ ਬਣ ਚੁੱਕਿਆ ਹੈ ਕਿਉਂਕਿ ਇੱਕ ਤੇ
वो ऐसे है कि जब स्कूल की वो छवि नहीं रहेगी, रेपुटेशन नहीं रहेगी, उसकी जगह कोई और ले लेगा तो नेचुरली वो विवाद का विषय तो बनता ही है।
ਤੇ ਅੱਜ ਸਕੂਲ ਦੇ ਵਿੱਚ ਕਿੰਨੇ ਸਟੂਡੈਂਟਸ ਨੇ, ਕਿੰਨੇ ਫੈਕਲਟੀਜ਼ ਨੇ?
इसके बारे में अब मुझे अभी नहीं पता, वो राजेश जी को ज़्यादा पता है।
ਜੀ
तो क्योंकि मैंने तो दो हज़ार सात में स्कूल छोड़ दिया था और उसके बाद ये हमारी स्कूल की ओल्ड स्टूडेंट एलुमनाई हुई, उसमें उन्होंने टीचर्स को भी साथ में अपने टीचर्स को भी इन्वॉल्व किया, मतलब कि उन्होंने ऑनर दिया, बुलाया और वो जानना चाहते थे कि स्कूल में क्या है क्या नहीं। अब स्कूल के नाम का बोर्ड तो है नहीं, कुछ भी नज़र ही नहीं आ रहा।
ਜੀ।
इस स्कूल में सराभा नगर में जितने भी फंक्शन होते थे यहाँ होते थे। दो ग्राउंड बाहर थे पहले, फ्रंट में, बीच में स्कूल था और पीछे।
ਤੇ ਮੈਮ, ਜੋ ਚੀਜ਼ ਤੁਹਾਡੇ ਵੱਲੋਂ ਦੱਸੀ ਜਾ ਰਹੀ ਹੈ ਉਸ ਅਕੋਰਡਿੰਗ ਤਾਂ ਇੱਦਾਂ ਦੀ ਕੁਛ ਚੀਜ਼ ਨਜ਼ਰ ਨਹੀਂ ਆ ਰਹੀ, ਕਿਉਂਕਿ ਇੱਕ ਪਾਸੇ ਜਿਹੜੇ ਕਾਫੀ ਬੋਰਡਸ ਲੱਗੇ ਹੋਏ ਨੇ, ਸਕੂਲ ਦਾ ਕਾਫੀ ਛੋਟਾ ਜਿਹਾ ਬੋਰਡ ਉੱਥੇ ਰਹਿ ਗਿਆ।
हम तो आज इन्होंने बुलाया, हम तो खुद देख के हैरान कि किधर से जाएं और किधर से आएं, हमें तो कोई गेट ही नहीं, गेट नज़र नहीं आता।
ਕਿਉਂਕਿ ਸਕੂਲਾਂ ਤੇ ਮੈਮ ਸਕੂਲਾਂ ਨਾਲ ਤਾਂ ਕਾਫੀ ਯਾਦਾਂ ਜੁੜੀਆਂ ਹੁੰਦੀਆਂ ਨੇ, ਕਿਉਂਕਿ ਇੱਕ ਜਿਹੜਾ ਬੱਚਾ ਹੈ, ਇੱਕ ਜਿਹੜਾ ਸਟੂਡੈਂਟ ਹੈ, ਇੱਕ ਜਿਹੜਾ ਟੀਚਰ ਹੈ, ਕਾਫੀ ਸਮਾਂ ਆਪਣਾ ਉਸ ਸਕੂਲ ਦੇ ਵਿੱਚ ਬਿਤਾਉਂਦਾ ਹੈ।
वो उसका अपना घर ही होता है, वहाँ के पढ़ने वाले बच्चे उनके अपने बच्चों से ज़्यादा होते हैं। जितना माँ बाप अपने बच्चों को टाइम नहीं देते उतना टीचर अपने बच्चों को, अपने स्टूडेंट्स को देते हैं। एक तरह से उनका पेरेंट्स टीचर की तरह रिलेशन बन जाता है।
ਤੇ ਕੋਈ ਕੰਪਲੇਂਟ ਵਗੈਰਾ ਕੀਤੀ ਗਈ ਹੈ? ਕਿਉਂਕਿ ਕਰਪਸ਼ਨ ਹੁੰਦਾ ਹੋਇਆ ਨਜ਼ਰ ਆ ਰਿਹਾ, ਜਿੱਦਾਂ ਕਿ ਜੋ ਗੱਲਾਂ ਤੁਹਾਡੇ ਵੱਲੋਂ ਦੱਸੀ ਗਈ।
देखो, इस बारे में ये जो हमारे ये स्टूडेंट्स बनी है एसोसिएशन के प्रेसिडेंट हैं और ये है, इन्होंने ही सारा जो किया है, बाकी आपको जानकारी उनसे ही मिलेगी।
ਜੀ। ਤੇ ਮੈਮ, ਡਿਮਾਂਡ ਕੀ ਹੈ ਹੁਣ ਪ੍ਰਸ਼ਾਸਨ ਵੱਲੋਂ?
डिमांड ये है कि हम तो चाहते हैं कि जो स्कूल है उसी स्कूल की पहचान बने, उसी के नाम से पहचाना जाए। यहाँ ये उन्नीस सौ अड़तीस का स्कूल है, Ludhiana का सबसे ओल्डेस्ट स्कूल।
ਓਲਡੈਸਟ ਤੇ ਕਾਫੀ ਦਿੱਗਜ ਵੀ ਜਿਹੜੇ ਅ, ਮਹਾਨ ਹਸਤੀਆਂ ਨੇ ਜਿਹੜੇ ਲੁਧਿਆਣਾ ਦੇ ਕਾਫੀ, ਉਹ ਵੀ ਪੜ੍ਹੇ ਹੋਏ ਨੇ।
और ये स्कूल के इवन की पद्मश्री अवार्डी जो पावा जी हैं वो भी इसी स्कूल के पढ़े हुए हैं। और यहाँ तक कि हीरो वाले हीरो फैमिली के बच्चे और भारती मित्तल फैमिली के बच्चे जितने अच्छे अच्छे एडवोकेट हैं और डॉक्टर्स हैं, इंजीनियर हैं, कोई स्पेयर ऐसा नहीं है। और जहाँ Ludhiana के सबसे बढ़िया इंडस्ट्रियलिस्ट जितने भी हैं वो इसी स्कूल की देन है।
ਤੇ ਸਾਡੇ ਨਾਲ ਪ੍ਰੈਜ਼ੀਡੈਂਟ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿਉਂਕਿ ਅ, ਕੀ ਡਿਮਾਂਡਸ ਨੇ। ਮੈਮ, ਤੁਸੀਂ ਟੀਚਰ ਰਹੇ ਹੋ ਇੱਥੇ, ਸਟੂਡੈਂਟ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਅੱਜ?
ਨਾਈਨ ਏਟੀ ਸੈਵਨ ਤੋਂ ਲੈ ਕੇ ਨਾਈਨਟੀ ਸੈਵਨ ਤੱਕ ਦਸ ਸਾਲ ਜੌਬ ਕੀਤੀ ਹੈ। ਉਸ ਟਾਈਮ ਦੀਵਾਨ ਸਾਹਿਬ ਹੁੰਦੇ ਸੀ ਸਾਡੇ ਪ੍ਰੈਜ਼ੀਡੈਂਟ। ਸਕੂਲ ਇੰਨਾ ਜ਼ਿਆਦਾ ਅੱਛਾ ਚੱਲ ਰਿਹਾ ਸੀ ਨਾ ਕਿ ਤਿੰਨ ਚਾਰ ਸਕੂਲਾਂ ਦਾ ਕੰਪੀਟੀਸ਼ਨ ਸੀ ਆਪਸ 'ਚ। ਕਨਵੈਂਟ ਸਕੂਲ ਦੇਖ ਲਓ, ਗੁਰੂ ਨਾਨਕ ਸਕੂਲ ਦੇਖ ਲਓ, ਸਾਡਾ ਨਿਊ ਸਕੂਲ ਦੇਖੋ। ਉਦੋਂ ਐਡਮਿਸ਼ਨ ਲੈਣ ਲਈ ਵੀ ਲੋਕਾਂ ਨੂੰ ਸਿਫਾਰਿਸ਼ ਲਗਾਉਣੀ ਪੈਂਦੀ ਸੀ। ਜੇ ਅਸੀਂ ਦੱਸਦੇ ਸੀ ਨਾ ਅਸੀਂ ਕਿਹੜੇ ਸਕੂਲ ਦੇ ਟੀਚਰ ਆ, ਸਭ ਕੁਝ ਸੁਣ ਕੇ ਹੈਰਾਨ ਹੁੰਦਾ ਸੀ, ਤੁਸੀਂ ਨਿਊ ਸਕੂਲ ਜੌਬ ਕਰਦੇ ਹੋ, ਇੰਨਾ ਅੱਛਾ ਸਕੂਲ ਹੈ, ਸਾਡੇ ਬੱਚਿਆਂ ਨੂੰ ਵੀ ਉੱਥੇ ਐਡਮਿਸ਼ਨ ਦਵਾ ਦਿਓ। ਅੱਜ ਮੈਂ ਉਨੱਤੀ ਸਾਲ ਬਾਅਦ ਸਕੂਲ 'ਚ ਸਕੂਲ ਦੀ ਸ਼ਕਲ ਦੇਖੀ ਹੈ, ਮੈਂ ਦੇਖ ਕੇ ਹੈਰਾਨ ਹੋ ਗਈ। ਦੇਖ ਕੇ ਮਨ ਇੰਨਾ ਖਰਾਬ ਹੋਇਆ, ਸਾਡੇ ਕਿੰਨਾ ਵੱਡਾ ਸਕੂਲ ਹੁੰਦਾ ਸੀ, ਤੇਈ ਹਜ਼ਾਰ ਜਗ ਗਜ ਜਗ੍ਹਾ ਸੀ ਇਹ, ਤਿੰਨ ਬਲੋਕ ਸੀ ਜਿਹਦਾ ਇੱਕ ਬਲੋਕ ਰਹਿ ਗਿਆ। ਸਾਰੀਆਂ ਦੀਵਾਰਾਂ ਕਰ ਕਰਕੇ ਇਹਨਾਂ ਨੇ ਅਲੱਗ-ਅਲੱਗ,
ਇਹ ਕਿੱਦਾਂ ਹੋ ਸਕਦਾ ਹੈ ਮੈਮ, ਇੱਕ ਜਿਹੜੀ ਪ੍ਰਾਪਰਟੀ ਸਕੂਲ ਨੂੰ ਅਲਾਟ ਹੋਈ ਹੈ?
ਇੱਕੋ ਹੀ ਮੇਨ ਬੰਦਾ, ਇੱਕੋ ਹੀ ਮਿਸਟਰ ਸੁਨੀਲ ਮੜੀਆ, ਉਹਨੇ ਕੀਤਾ ਜੋ ਵੀ ਕੀਤਾ।
ਅੱਛਾ, ਇਹ ਤਾਂ ਸ- ਸਰਾਸਰ ਐਲੀਗੇਸ਼ਨ ਲਾ ਰਹੇ ਹੋ ਮੈਮ ਤੁਸੀਂ।
ਐਲੀਗੇਸ਼ਨ ਨਹੀਂ ਹੋਇਆ ਹੀ ਉੱਦਾਂ, ਤੁਸੀਂ ਜਿਹਨੂੰ ਮਰਜ਼ੀ ਪੁੱਛੋ।
ਜੀ।
ਤੁਸੀਂ ਦੇਖੋ ਸਕੂਲ ਦੇ ਨਾਂ ਤੇ ਮੜੀਆ ਗਰੁੱਪ ਕਿਉਂ ਲਿਖਿਆ ਰਿਹਾ? ਇਹ ਕੋਈ ਬਿਜ਼ਨਸ ਥੋੜ੍ਹੀ ਹੈ, ਸਕੂਲ ਚੱਲ ਰਿਹਾ।
ਤੇ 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 ਸਰ, ਤੁਸੀਂ ਵੀ ਪਹੁੰਚੇ ਹੋ ਅੱਜ, ਕੀ ਡਿਮਾਂਡਸ ਨੇ, ਕਿੱਦਾਂ ਇਹ ਸਾਰਾ ਜਿਹੜਾ ਹੈ ਕਰਪਸ਼ਨ ਦਾ ਖੇਡ ਖੇਡਿਆ ਗਿਆ?
ਮੈਂ ਜੀ ਐਡਵੋਕੇਟ ਹਾਂ ਜੀ, ਕਰਨ ਚਾਵਲਾ।
ਜੀ।
ਮੈਂ new high school civil lines branch ਦਾ ਪੜ੍ਹਿਆ ਹੋਇਆ ਜੀ।
ਜੀ।
ਸਾਡੀ ਇਹੀ ਮੰਗ ਹੈ ਜੀ ਸਰਕਾਰ ਕੋਲੋਂ ਕਿ ਜਿਹੜਾ ਨਿਊ ਹਾਈ ਸਕੂਲ ਜਿਹੜਾ ਪਹਿਲਾਂ ਜਿੱਦਾਂ ਚੱਲਦਾ ਸੀਗਾ, ਉਸ ਤਰ੍ਹਾਂ ਹੀ ਉਹਦੀ ਜੋ ਰੈਪੂਟੇਸ਼ਨ ਸੀਗੀ, ਉਹ ਉਸ ਤਰ੍ਹਾਂ ਹੀ ਉਹਨੂੰ ਫਿਰ ਤੋਂ ਰੀਸਟੋਰ, ਰੀਵਾਈਵ ਕੀਤਾ ਜਾਏ ਸਕੂਲ ਨੂੰ। ਤੇ ਜਿਹੜੇ ਕਬਜ਼ਾ ਕੀਤਾ ਹੋਇਆ ਮੜੀਆ ਗਰੁੱਪ ਨੇ ਇਹਦੇ ਉੱਤੇ, ਜਿਵੇਂ ਇੱਥੇ ਆਪਣਾ ਸ- ਸਰਾਭਾ ਨਗਰ ਦੇ ਵਿੱਚ ਇਹਨਾਂ ਨੇ ਸ਼੍ਰੀ ਰਾਮ ਨੂੰ ਅੱਗੇ ਅਲਾਟ ਕਰਤੀ ਜਗ੍ਹਾ, ਜਿਹੜਾ ਕਿ ਕਰ ਨਹੀਂ ਸਕਦੇ, ਕੰਗਾਰੂ ਕਿਡਸ ਨੂੰ, ਔਰਚਿਡ ਸਕੂਲ ਨੂੰ, ਅੱਗੇ ਅੰਦਰ ਸਪੋਰਟਸ ਅਕੈਡਮੀਆਂ ਖੋਲ੍ਹ ਕੇ ਬੈਠੇ ਨੇ।
ਇਹ ਤਾਂ ਵੈਲ ਰਿਪਿਊਟਡ ਰਿਪਿਊਟੇਟਿਵ ਅਦਾਰੇ ਨੇ, ਕਿੱਦਾਂ ਇਹ ਅ, ਕੋਈ ਜਾਂਚ ਪੜਤਾਲ ਹੁੰਦੀ ਹੈ? ਇੱਕ ਪ੍ਰਾਪਰਟੀ ਜਦ ਬੰਦਾ ਅਲੋਟਮੈਂਟ ਲੈਂਦਾ ਹੈ, ਪਰਚੇਜ਼ ਕਰਦਾ ਹੈ, ਉਦੋਂ ਤਾਂ ਕਾਫੀ ਜਾਂਚ ਪੜਤਾਲ ਦਾ ਵਿਸ਼ਾ ਹੈ, ਕਿੱਦਾਂ ਇਹ ਚੀਜ਼ਾਂ ਹੋ ਸਕਦੀਆਂ ਨੇ?
ਇਹ ਪੋਲੀਟਿਕ ਪੋਲੀਟੀਸ਼ੀਅਨਸ ਦੀ ਸ਼ਹਿ ਤੇ ਹੀ ਹੁੰਦਾ ਜੀ ਇਹ ਕੰਮ।
ਜੀ।
ਇਹ ਜਿਹੜੀ ਜਗ੍ਹਾ ਹੈ ਨਾ, ਹਾਂਜੀ ਹਾਂਜੀ,
ਕਿਸੇ ਪੋਲੀਟੀਸ਼ੀਅਨ, ਕਿੱਦਾਂ ਕੋਈ ਮੈਨੇਜਮੈਂਟ ਦੇ ਵਿੱਚ ਪੋਲੀਟੀਸ਼ੀਅਨ?
ਆਸ਼ੂ ਜੀ ਦੀ ਸ਼ਹਿ ਤੇ ਹੈ ਜੀ। ਸਰੇਆਮ ਅਸੀਂ ਕਹਿੰਦੇ ਹਾਂ ਜੀ, ਆਸ਼ੂ ਜੀ ਦੀ ਸ਼ਹਿ ਤੇ। ਆਸ਼ੂ ਜੀ ਨੂੰ ਪੁੱਛੋ ਜਾ ਕੇ ਤੁਸੀਂ, ਮੜੀਆ ਗਰੁੱਪ ਨਾਲ ਉਹਨਾਂ ਦਾ ਕੀ ਲਿੰਕ ਹੈ, ਸੁਨੀਲ ਮੜੀਆ ਨਾਲ, ਸਨੀ ਮੜੀਆ ਨਾਲ ਉਹਨਾਂ ਦਾ ਕੀ ਲਿੰਕ ਹੈ, ਉਹਨਾਂ ਦੇ ਆਫਿਸ 'ਚ ਉਹ ਬੈਠੇ ਕੀ ਕਰਦੇ ਰਹਿੰਦੇ ਸੀਗੇ?
ਠੀਕ ਹੈ, ਰਾਜਨੀਤਿਕ ਗੁਰੂ ਕਿਹਾ ਜਾਂਦਾ ਜੀ ਮੜੀਆਂ ਨੂੰ ਆਸ਼ੂ ਜੀ ਦਾ। ਕੀ ਲਿੰਕ ਹੈ ਜੀ ਉਹਨਾਂ ਨੂੰ ਪੁੱਛੋ ਜਾ ਕੇ।
ਤੇ ਅੱਜ ਸਕੂਲ ਦਾ ਜਿਹੜੇ, ਜਿੱਦਾਂ ਮੈਡਮ ਨੇ ਦੱਸਿਆ ਮੈਨੂੰ, ਤੀਹ ਹਜ਼ਾਰ ਗਜ ਦੀ ਜਿਹੜੀ ਜਗ੍ਹਾ ਸੀਗੀ, ਅੱਜ ਕਿੰਨੇ ਗਜ਼ਾਂ ਦੇ ਵਿੱਚ ਰਹਿ ਗਈ ਸਕੂਲ ਤੇ ਬਾਕੀ ਕਿੰਨਾ ਕੁ ਜਿਹੜਾ ਏਰੀਆ ਹੈ ਉਹ ਐਕਵਾਇਰ ਕੀਤਾ ਹੋਇਆ?
ਤੁਸੀਂ ਤਾਂ ਮੀਡੀਆ ਨੂੰ ਬਿਲੋਂਗ ਕਰਦੇ ਹੋ, ਤੁਸੀਂ ਤਾਂ ਅੰਦਰ ਜਾ ਕੇ ਦੇਖ ਸਕਦੇ ਹੋ, ਸਾਨੂੰ ਤਾਂ ਪਰਮਿਸ਼ਨ ਵੀ ਨਹੀਂ ਹੈ ਅੰਦਰ ਜਾ ਕੇ ਦੇਖਣ ਦੀ। ਤੁਸੀਂ ਅੰਦਰ ਜਾ ਕੇ ਦੇਖੋ, ਮਸਾਂ ਹੀ ਦੋ ਸੌ ਤਿੰਨ ਸੌ ਗਜ ਸਕੂਲ ਰਹਿ ਗਿਆ ਨਿਊ ਹਾਈ ਸਕੂਲ, ਬਾਕੀ ਸਾਰੀ ਸ਼੍ਰੀ ਰਾਮ ਸਕੂਲ ਦੇ ਕੋਲ ਹੈ ਜਗ੍ਹਾ।
ਫਿਰ ਦੋ ਸੌ ਤਿੰਨ ਸੌ ਗਜ਼ ਦੇ ਸਕੂਲ ਦੇ ਵਿੱਚ ਕਿੰਨੇ ਸਟੂਡੈਂਟਸ ਹੋਣਗੇ, ਕਿੰਨੇ ਫੈਕਲਟੀਜ਼ ਹੋਣਗੇ
ਪੰਜਾਹ ਸਟੂਡੈਂਟ ਇੱਥੇ ਪੜ੍ਹਦੇ ਆ ਜੀ ਸਿਵਲ ਲਾਈਨਸ 'ਚ, ਪੰਜਾਹ ਤੇ ਪੰਜਾਹ ਸਟੂਡੈਂਟ ਸਰਾਭਾ ਨਗਰ 'ਚ ਪੜ੍ਹਦੇ ਆ ਜੀ।
ਤੇ
ਪੰਜ ਛੇ ਟੀਚਰ ਇੱਧਰ ਨੇ ਸਰਾਭਾ ਨਗਰ 'ਚ, ਪੰਜ ਛੇ ਟੀਚਰ ਉੱਧਰ ਨੇ ਜੀ।
ਤੇ ਟੋਟਲ ਅਲਾਟਮੈਂਟ ਕਿੰਨੇ ਦੀ,
ਹਾਂਜੀ ਜੀ,
ਟੋਟਲ ਅਲਾਟਮੈਂਟ ਕਿੰਨੇ ਦੀ ਸੀਗੀ?
ਟੋਟਲ ਅਲਾਟਮੈਂਟ ਤੇਈ ਹਜ਼ਾਰ ਗਜ ਦੀ ਸਰਾਭਾ ਨਗਰ 'ਚ ਹੈ ਜੀ, ਢਾਈ ਤਿੰਨ ਏਕੜ ਦੀ ਅਲਾਟਮੈਂਟ ਸਿਵਲ ਲਾਈਨਸ 'ਚ। ਸਿਵਲ ਲਾਈਨਸ ਦੀ ਜਗ੍ਹਾ ਨੂੰ ਇਹਨਾਂ ਨੇ ਇੱਥੇ ਐਨ ਐਚ ਵਨ ਟੂ ਟੈਨ ਉੱਥੇ ਦੇ ਇੱਕ ਪ੍ਰਾਇਮਰੀ ਬਲਾਕ ਨੂੰ ਡਿਮੋਲਿਸ਼ ਕਰਕੇ ਦਸ ਘਰ ਬਣਾ ਦਿੱਤੇ ਜੀ। ਤੇ ਜਿਹੜਾ ਮੇਨ ਬਲਾਕ ਸੀਗਾ ਪ੍ਰਾਈਮ ਜਿਹੜਾ, ਉੱਥੇ ਹੋਸਟਲ ਚੱਲ ਰਹੇ ਨੇ ਜੀ ਇਸ ਟਾਈਮ, ਪੀਜੀ ਹੋਸਟਲ ਚੱਲ ਰਹੇ ਨੇ, ਸਪੋਰਟਸ ਅਕੈਡਮੀਆਂ ਚੱਲ ਰਹੀਆਂ ਅੰਦਰ।
ਤੇ ਤੁਸੀਂ ਵੀ ਇਸੇ ਸਕੂਲ ਤੋਂ ਪੜ੍ਹੇ ਹੋਏ ਹੋ, ਅੱਜ ਐਡਵੋਕੇਟ ਤੇ ਕਾਲਾ ਕੋਟ ਵੀ ਤੁਹਾਨੂੰ ਇਸੇ ਸਕੂਲ ਤੋਂ ਪੜ੍ਹ ਕੇ ਮਿਲਿਆ, ਤੇ ਕਿੱਦਾਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ ਤੇ ਇਹਦੇ ਬਾਰੇ ਕੋਈ ਕੇਸ ਵਗੈਰਾ ਲਾਇਆ ਜਾਂ ਕੰਪਲੇਂਟ ਵਗੈਰਾ ਕੀਤੀ ਤੇ ਪ੍ਰਸ਼ਾਸਨ ਦਾ ਕੀ ਕੁਝ ਸਹਿਯੋਗ ਮਿਲਿਆ ਹੁਣ ਤੱਕ?
ਪ੍ਰਸ਼ਾਸਨ ਨੂੰ ਸਾਡੀ ਇਹੀ ਮੰਗ ਹੈ ਜੀ ਕਿ ਜਿਹੜਾ ਸਕੂਲ ਨੂੰ ਤੁਸੀਂ ਦੁਬਾਰਾ ਰੀਸਟੋਰ ਕਰੋ। ਜਿਹੜਾ ਕੁਝ ਐਫ ਆਈ ਆਰ ਵਗੈਰਾ ਦਰਜ ਹੋਈ ਹੈ, ਵਿਜੀਲੈਂਸ ਦੇ ਕੋਲ ਹੈ ਇਸ ਟਾਈਮ ਕੇਸ, ਤੇ ਵਿਜੀਲੈਂਸ ਨੂੰ ਇਹੀ ਸਾਡੀ ਰਿਕੁਐਸਟ ਹੈ ਕਿ ਇਹਨੂੰ ਪੂਰੀ ਸ਼ਿੱਦਤ ਨਾਲ ਇਸ ਕੇਸ ਨੂੰ ਦੇਖਿਆ ਜਾਏ ਤੇ ਇਹ ਨਾ ਹੋਏ ਕਿ ਮੁੜ ਕੇ ਫਾਈਲ ਬੰਦ ਹੋ ਜਾਏ ਤੇ ਉੱਤੇ ਜਾਲੇ ਪੈ ਜਾਣ ਤੇ ਖਤਮ ਹੋ ਜਾਏ ਕੇਸ, ਇੱਦਾਂ ਨਾ ਹੋਏ ਕੰਮ।
ਕੋਈ ਵਿਜੀਲੈਂਸ ਨੂੰ ਤੇ ਕੁਝ ਅਪਡੇਟ ਵਗੈਰਾ ਹੁਣ ਵਿਜੀਲੈਂਸ ਡਿਪਾਰਟਮੈਂਟ ਵੱਲੋਂ? ਤੇ ਇਹ ਸੀਗੇ ਸਾਡੇ ਨਾਲ ਸਟੂਡੈਂਟਸ ਤੇ ਟੀਚਰਸ ਜਿਹੜੇ ਮੌਜੂਦ ਸੀਗੇ ਇਸ ਸਕੂਲ ਦੇ ਬਾਹਰ, ਜਿਨ੍ਹਾਂ ਵੱਲੋਂ ਇੱਕ ਜਿਹੜੀ ਹੈ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਇਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇੱਕ ਜਿਹੜਾ ਕਰਪਸ਼ਨ ਦਾ ਜਿਹੜਾ ਖੇਡ ਖੇਡਿਆ ਗਿਆ ਤੇ ਸਕੂਲ ਦੀ ਜਿਹੜੀ ਜਗ੍ਹਾ ਤੀਹ ਹਜ਼ਾਰ ਗੱਜ ਅਲੋਟ ਹੋਈ ਸੀ ਇੰਪਰੂਵਮੈਂਟ ਟਰਸਟ ਦੇ ਵੱਲੋਂ, ਤੇ ਉਸ ਟਰਸਟ ਦੇ ਵੱਲੋਂ ਜਿਹੜੀ ਅਲੋਟਮੈਂਟ ਜ਼ਮੀਨ ਦੇ ਵਿੱਚ ਅੱਜ ਚਾਰ ਹਿੱਸਿਆਂ ਵਿੱਚ ਵੰਡ ਕੇ ਤਿੰਨ ਤਿੰਨ ਹਿੱਸੇ ਜਿਹੜੇ ਆ ਪ੍ਰਾਈਵੇਟ ਜਿਹੜੇ ਅਦਾਰੇ ਨੇ ਉਹਨਾਂ ਦੇ ਕੋਲ ਹੈ ਤੇ ਕੁਝ ਜਿਹੜਾ ਦੋ ਢਾਈ ਸੌ ਜਿਹੜਾ ਗੱਜ ਹੈ ਸਕੂਲ ਦਾ ਰਹਿ ਗਿਆ। ਬਾਕੀ ਦੇਖਣਾ ਇਹ ਹੋਵੇਗਾ ਕਿ ਜਿਹੜਾ ਪ੍ਰਸ਼ਾਸਨ ਹੁਣ ਇਹਨਾਂ ਨੂੰ ਕੀ ਹੱਥ ਪੱਲਾ ਫੜਾਉਂਦਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਇਹਨਾਂ ਨੂੰ ਕੀ ਕੁਝ ਇਨਸਾਫ ਮਿਲਦਾ ਹੈ। ਤੇ ਦੇਖਦੇ ਰਹੋ Ludhiana Live, Ludhiana ਤੋਂ ਐਮੀ ਦੀ ਖਾਸ report।
New senior secondary school ਦੇ ਸੰਬੰਧ 'ਚ ਮੈਂ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਟਰਸਟ ਵੱਲੋਂ ਅਲੋਟਮੈਂਟ ਇਸ ਸਕੂਲ ਨੂੰ ਕੀਤੀ ਗਈ ਸੀ, secretary new higher secondary school ਨੂੰ ਕੀਤੀ ਗਈ ਸੀ, ਉੱਨੀ ਸੌ ਛਿਆਹਠ ਅਤੇ ਸਤਾਹਠ ਦੇ ਵਿੱਚ ਕੀਤੀ ਗਈ ਸੀਗੀ। ਇਹਦੇ ਸੰਬੰਧ ਵਿੱਚ ਟਰਸਟ ਵੱਲੋਂ ਐਗਰੀਮੈਂਟ ਉੱਨੀ ਛੱਬੀ ਦੋ ਉੱਨੀ ਸੌ ਸੱਤਰ ਨੂੰ ਕਮੇਟੀ ਨਾਲ ਕੀਤਾ ਗਿਆ ਸੀ, ਜਿਹਦੇ ਅਕੋਰਡਿੰਗਲੀ ਕਲੌਜ਼ ਨੰਬਰ ਤੇਰ੍ਹਾਂ ਦੇ ਅਕੋਰਡਿੰਗਲੀ ਅੱਗੇ ਸਬ ਲੀਜ਼ ਨਹੀਂ ਕੀਤਾ ਜਾ ਸਕਦਾ ਅਤੇ ਸਬ ਡਿਵਾਈਡ ਨਹੀਂ ਕੀਤਾ ਜਾ ਸਕਦਾ। ਇਹਦੀ ਵਾਇਲੇਸ਼ਨ ਜਿਹੜੀ ਹੋਈ ਸੀ ਮੌਕੇ 'ਤੇ, ਇਹਨਾਂ ਨੇ ਅੱਗੇ ਤਿੰਨ ਚਾਰ ਸਕੂਲ ਅੱਗੇ ਹੋਰ ਪਾਰਟਸ ਕਰ ਲਏ ਸੀ। ਉਹਦੇ ਸੰਬੰਧ ਅਸੀਂ ਕੰਪਲੇਂਟ ਹੈ ਜਿਹੜੀ ਕਮਿਸ਼ਨਰ ਪੁਲਿਸ ਨੂੰ ਕੀਤੀ ਸੀ। ਹੁਣ ਇਹ ਮੈਟਰ ਦੇ ਵਿੱਚ ਜਿਹਦੇ ਐਫ ਆਈ ਆਰ ਉਹਨਾਂ ਨੇ ਦਰਜ ਕੀਤੀ ਸੀ, ਹੁਣ ਇਹ ਮੈਟਰ ਹੈ ਜਿਹੜਾ ਇਹ ਵਿਜੀਲੈਂਸ ਇਨਕੁਆਇਰੀ ਇਹਦੇ 'ਚ ਕਰ ਰਹੀ ਹੈ।
ਤੇ ਕੋਈ ਅਪਡੇਟ ਇਹਦੇ 'ਚ ਕੋਈ ਸਟੇ ਸਟੂਟ ਦਾ ਵੀ ਆਇਆ ਸਾਹਮਣੇ ਹੈਗਾ ਜੀ?
ਸਟੇ ਦਾ ਤਾਂ ਜਿਹੜੀ ਸਾਡੇ ਵੱਲੋਂ ਰੈਜ਼ੋਲੂਸ਼ਨ ਇਹਨਾਂ ਦੀ ਕੈਂਸਲ ਕੀਤੀ ਗਈ ਸੀਗੀ, ਉਹਦੇ ਅਗੇਂਸਟ ਇਹਨਾਂ ਨੂੰ ਇਨਫੋਰਮ ਕੀਤਾ ਸੀ, ਉਹਦੇ 'ਤੇ ਇਹਨਾਂ ਨੇ ਸਟੇ ਲਿਆ ਜੀ।
ਕੋਈ ਕਮੇਟੀ ਵੀ ਜਿਹੜੀ ਨਵੀਂ ਕਮੇਟੀ ਨੇ ਹੈਗਾ ਜਾਂ ਪੁਰਾਣੀ ਕਮੇਟੀ, ਕੋਈ ਕਮੇਟੀ ਦਾ?
ਕਮੇਟੀ ਜਿਹੜਾ ਨਾ ਸਾਡੇ ਕੋਲ ਜਿਹੜਾ ਟਾਈਮ ਟੂ ਟਾਈਮ ਜਿਸ ਤਰ੍ਹਾਂ ਦੀਆਂ ਇਹਨਾਂ ਦੇ ਲੈਟਰਸ ਆਉਂਦੀਆਂ ਰਹਿੰਦੀਆਂ, ਉਹਦੇ ਅਕੋਰਡਿੰਗਲੀ ਸਾਡੇ ਤਾਂ ਇਨਫੋਰਮੇਸ਼ਨ ਹੁੰਦੀ ਹੈ। ਮਤਲਬ ਕੋਈ ਇਹਨਾਂ ਦੀ ਕੰਸਟੀਟਿਊਸ਼ਨ ਕਿਵੇਂ ਨਵੀਂ ਕਮੇਟੀ ਕੰਸਟੀਟਿਊਟ ਹੋਈ, ਉਹ ਟਰਸਟ ਦੇ ਰਿਕਾਰਡ ਦੇ ਵਿੱਚ ਹੈ ਨਹੀਂ ਗਾ ਜੀ।
ਹੁਣ ਤੁਹਾਡੇ ਸਰ ਵਿਭਾਗ ਵੱਲੋਂ ਕਿਸ ਤਰੀਕੇ ਦੀ ਕਾਰਵਾਈ, ਕਿਉਂਕਿ ਵਿਜੀਲੈਂਸ ਕੋਲੇ ਸਾਰੀ F I R?
Vigilance basically ਜਿਹੜਾ ਵਿਜੀਲੈਂਸ ਇਨਕੁਆਇਰੀ ਕਰ ਰਹੀ ਹੈ, ਸਾਡੇ ਵੱਲੋਂ ਟਾਈਮ ਟੂ ਟਾਈਮ ਉਹਨਾਂ ਨੂੰ ਰਿਕਾਰਡ ਹੈ ਜਿਹੜਾ ਉਹ ਦਿੱਤਾ ਜਾ ਰਿਹਾ ਜੀ।
ਕਾਬਜ਼ ਹੋ ਸਕਦੀ ਹੈ ਇਸ ਦੇ ਲਾਅ ਦੇ ਅਕੋਰਡਿੰਗ, ਜਿਸ ਤਰ੍ਹਾਂ ਤੁਸੀਂ ਪੁਰਾਣੀ ਜਿਹੜਾ ਦਿੱਤਾ ਗਿਆ ਸੀ ਜਿਸ ਤੇ ਲੀਜ਼ ਤੋਂ ਬਿਨਾਂ?
ਦੇਖੋ, ਜਿਹੜੀਆਂ ਜਿਹੜਾ ਤਾਂ ਸਬ ਡਿਵਾਈਡ ਕੀਤਾ ਹੈ ਨਾ, ਸਬ ਡਿਵਾਈਡ ਤਾਂ ਉਹਨਾਂ ਨੇ ਸਾਡੇ ਜਿਹੜੇ ਐਗਰੀਮੈਂਟ ਆ ਉਹਦੀ ਵਾਇਲੇਸ਼ਨ ਕਰਕੇ ਕੀਤਾ।
ਗੈਰ।
ਉਹਦੇ ਸੰਬੰਧ ਵਿੱਚ ਹੀ ਅਸੀਂ ਜਿਹੜੀ ਉਹ ਜਿਹੜੀ ਐਫ ਆਈ ਆਰ ਦਰਜ ਕਰਵਾਈ ਹੈ ਅਤੇ ਵਿਜੀਲੈਂਸ ਵੱਲੋਂ ਉਹਦੇ ਸੰਬੰਧ 'ਚ ਇਨਕੁਆਇਰੀ।
Sir, ਕਿਹੜੇ ਕਿਹੜੇ ਅ, ਬੰਦਿਆਂ ਤੇ ਜਿਹੜੀ ਐਫ I R ਹੋਈ ਹੈ?
ਕਿੰਨੇ ਬੰਦਿਆਂ ਤੇ ਹੋਈ ਹੈ?
ਐਫ ਆਈ ਆਰ ਤਾਂ basically president new senior management committee 'ਤੇ ਹੋਈ ਹੈ।
ਬਰੀਕ ਕਰ ਦੋਗੇ ਥੋੜ੍ਹਾ ਜਿਹਾ?
ਹਾਂਜੀ,
ਬਰੀਕ ਕਰ ਦੋਗੇ ਨਾਮ ਥੋੜ੍ਹੇ ਜਿਹੇ?
ਐਫ ਆਈ ਆਰ ਨੰਬਰ ਨੌ ਪਹਿਲਾਂ ਆਲਰੇਡੀ ਅੱਠ ਇੱਕ ਪੱਚੀ ਦੀ ਜਿਹੜੀ ਉਹ ਹੋਈ ਵੀ ਹੈ ਜੀ, ਅਤੇ ਉਹਦੇ ਸੰਬੰਧ ਦੇ ਵਿੱਚ ਕਮਿਸ਼ਨਰ ਪੁਲਿਸ ਵੱਲੋਂ ਕੀਤੀ ਗਈ ਸੀਗੀ, ਅਤੇ ਬਟ ਹੁਣ ਬਾਅਦ ਦੇ ਵਿੱਚ ਮੈਟਰ ਹੈ ਜਿਹੜਾ ਇਹ ਵਿਜੀਲੈਂਸ ਵੱਲੋਂ ਕੀਤੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਡਰਾਮਿਆਂ ਚੋਂ ਨਿਕਲੀ ਸਰਕਾਰ ਹਰ ਵੇਲੇ ਕੋਈ ਨਾ ਕੋਈ ਡਰਾਮਾ ਕਰਦੀ ਹੈ। ਇੱਕ ਡਰਾਮਾ ਇਹ ਵੀ ਰਚਿਆ, ਜਦੋਂ ਰਾਤ ਸਾਢੇ ਨੌ ਵਜੇ ਇਹਨਾਂ ਨੇ ਸੰਮਣ ਭਿਜਵਾਏ ਮੇਰੇ ਘਰੇ, ਮੇਰੇ ਹੀ ਨਹੀਂ, ਮੈਨੂੰ ਬਾਅਦ ਚੋਂ ਪਤਾ ਚੱਲਿਆ ਵੀਹ ਪੱਚੀ ਬੰਦਿਆਂ ਦੇ ਭੇਜੇ। ਪਤਾ ਇਹ ਚੱਲ ਰਿਹਾ ਸੀ ਦੋ ਤਿੰਨ ਦਿਨਾਂ ਤੋਂ ਬਈ ਇਹ ਅਠਾਈ ਦੇ ਅਠਾਈ ਥਾਣਿਆਂ 'ਚ ਲੱਭ ਰਹੇ ਸੀ ਵੀ ਕੋਈ ਪੰਜ ਸਾਲ ਪੁਰਾਣੀ ਕੰਪਲੇਂਟ ਵੀ ਹੈਗੀ ਹੈ ਆਸ਼ੂ ਦੇ ਖਿਲਾਫ ਤਾਂ ਦੱਸੋ, ਤਾਂ ਕਿ ਇਹਨੂੰ ਪਕੜਿਆ ਜਾਏ। ਬੜੇ ਲੋਕ ਵਿੱਚੋਂ ਦੱਸਦੇ ਸੀਗੇ ਤੇ ਜੇ ਕੋਈ ਹੋਏਗੀ ਤੇ ਕੰਪਲੇਂਟ ਤਾਂ ਹੀ ਉਹ ਪਕੜਨਗੇ। ਕੱਲ੍ਹ ਇੱਕਦਮ ਪਤਾ ਚੱਲਿਆ ਘਰੋਂ ਘਰਦਿਆਂ ਨੇ ਲਿਖਤਾ ਬਈ ਉਹ ਇਲੈਕਸ਼ਨ 'ਚ ਬਿਜ਼ੀ ਹੈ ਤੇ ਉੱਨੀ ਤਰੀਕ ਤੋਂ ਬਾਅਦ ਤੁਹਾਡੇ ਕੋਲ ਪੇਸ਼ ਹੋਣਗੇ। ਉਸ ਤੋਂ ਬਾਅਦ ਸਵੇਰੇ ਤੁਸੀਂ ਲੋਕਾਂ ਨੇ ਵੀ ਰਿਐਕਸ਼ਨ ਮੰਗੇ ਤੇ ਮੈਂ ਸਭ ਨੂੰ ਇਹੀ ਆਖਿਆ ਬਈ ਕਿਸੇ ਵੀ ਤਫਤੀਸ਼ ਤੋਂ ਅਸੀਂ ਭੱਜਣ ਵਾਲੇ ਨਹੀਂ, ਨਾ ਪਹਿਲਾਂ ਭੱਜੇ ਸੀ ਨਾ ਹੁਣ ਭੱਜਣ ਵਾਲੇ ਆ। ਜਿਹੜੀ ਏਜੰਸੀ ਬੁਲਾਏਗੀ ਅਸੀਂ ਆਵਾਂਗੇ, ਪਰ ਉੱਨੀ ਤਰੀਕ ਤੱਕ ਅਸੀਂ ਇਲੈਕਸ਼ਨ 'ਚ ਹਾਂ। ਸਾਡੇ ਇਲੈਕਸ਼ਨ ਨੂੰ ਡੀਰੇਲ ਕਰਨ ਦੀ ਜਿਹੜੀ ਇਹ ਕੋਝੀ ਇਹਨਾਂ ਨੇ ਸਾਜ਼ਿਸ਼ ਰਚੀ ਸੀ, ਅਸੀਂ ਉਹਦੇ 'ਚ ਨਹੀਂ ਆਉਣਾ। ਉੱਨੀ ਤਰੀਕ ਤੋਂ ਬਾਅਦ ਅਸੀਂ ਤੁਹਾਡੇ ਕੋਲ ਆਵਾਂਗੇ, ਜੋ ਮਰਜ਼ੀ ਤੁਸੀਂ ਸਾਡੇ ਕੋਲੋਂ ਸਵਾਲ ਜਵਾਬ ਕਰ ਲਿਓ ਜੀ। ਮੇਰਾ ਖਿਆਲ ਤਕਰੀਬਨ ਤੁਹਾਡੇ ਚੋਂ ਵੀ ਕਿਸੇ ਨਾ ਕਿਸੇ ਦੇ ਟੈਲੀਫੋਨ ਤੇ ਵੀ ਕਿਸੇ ਚੈਨਲ ਨੇ ਮੈਨੂੰ ਪੁੱਛਿਆ, ਜਿਹਦੇ ਨਾਲ ਮੈਂ ਜਵਾਬ ਕਰ ਸਕਿਆ ਉਹਦੇ ਨਾਲ ਜ਼ਰੂਰ ਕਰਿਆ। ਡਰਾਮਾ ਇਹ ਹਮੇਸ਼ਾ ਕਰਦੇ ਆ ਤੇ ਹੁਣ ਪਤਾ ਚੱਲਿਆ ਵੀ ਐਸਐਸਪੀ ਨੂੰ ਉਹਨਾਂ ਨੇ ਸਸਪੈਂਡ ਕਰ ਦਿੱਤਾ।
ਵੀ ਇਹਨੂੰ ਬੁਲਾਇਆ ਕਿਉਂ। ਉਹ ਉਦੋਂ ਜਦੋਂ ਜੋ ਇਹਨਾਂ ਦਾ ਡਰਾਮਾ ਇਹਨਾਂ ਤੇ ਪੁੱਠਾ ਪੈਣ ਲੱਗਿਆ। ਇਹਨਾਂ ਨੇ ਪਿਛਲੇ ਚਾਰ ਮਹੀਨੇ 'ਚ ਕੀ ਨਹੀਂ ਕੀਤਾ। ਸਾਡੇ ਕਾਉਂਸਲਰਾਂ ਤੇ ਪਰਚੇ ਕੀਤੇ ਝੂਠੇ ਇਹਨਾਂ ਨੇ, ਪੁਰਾਣੀਆਂ ਕੰਪਲੇਂਟਾਂ ਕੱਢ ਕੇ, ਕੋਈ ਫਰੈਸ਼ ਕੰਪਲੇਂਟ ਨਹੀਂ ਸੀ। ਵਰਕਰਾਂ ਤੇ ਝੂਠੇ ਪਰਚੇ ਕਰੇ, ਸਾਨੂੰ ਜ਼ਮਾਨਤਾਂ ਕਰਾਉਣੀਆਂ ਪਈਆਂ। ਅਸੀਂ ਕਦੀ ਨਹੀਂ ਬੋਲੇ, ਅਸੀਂ ਡਟ ਕੇ ਲੜਾਈ ਲੜੀ। ਤੁਹਾਡੇ ਮੂਹਰੇ ਵੀ ਆ ਕੇ ਕਦੀ ਆਪਣਾ ਰੋਣਾ ਨਹੀਂ ਰੋਇਆ ਵੀ ਕੋਈ ਗੱਲ ਨਹੀਂ, ਜਿੰਨੀ ਕੁ ਤਸ਼ੱਦਦ ਕਰ ਸਕਦੇ ਆ ਕਰ ਲੈਣ, ਪਰ ਅਸੀਂ ਇਹਨਾਂ ਨੂੰ ਇਲੈਕਸ਼ਨਾਂ 'ਚ ਮੂਹਰੇ ਖੜਨ ਨਹੀਂ ਦੇਣਾ। ਔਰ ਸਾਨੂੰ ਸਾਨੂੰ ਤਾਕਤ ਦੇਣ ਵਾਲੇ ਸੀ ਸਾਡੇ ਸਾਰੀ ਲੀਡਰਸ਼ਿਪ ਔਰ ਖਾਸ ਤੌਰ ਤੇ ਲੁਧਿਆਣੇ ਦੇ ਲੋਕ ਵੀ ਤੂੰ ਡਰਨਾ ਨਹੀਂ, ਤੂੰ ਡਟਿਆ ਰਹਿ, ਤੇ ਅਸੀਂ ਡਟੇ ਰਹੇ ਹਮੇਸ਼ਾ। ਤੇ ਕੱਲ ਰਾਤ ਦੇ ਇਸ ਜਿਹੜਾ ਡਰਾਮਾ ਇਹਨਾਂ ਨੇ ਕਰਿਆ ਮੈਨੂੰ ਪਕੜਨ ਲਈ, ਇਹਨਾਂ ਦੇ ਮਨੋਂ ਇਹ ਇੰਟਰਸਟ ਸੀਗਾ ਵੀ ਇਹਨੂੰ ਅੰਦਰ ਕਰ ਦਈਏ ਤੇ ਸਭ ਨੂੰ ਡਰਾ ਲਈਏ। ਕਹਿਣ ਨੂੰ ਕੁਝ ਨਹੀਂ, ਮੁੱਦਾ ਕੋਈ ਹੈ ਨਹੀਂ, ਸਿਰਫ ਡਰ ਭੈ ਨਾਲ। ਜੇ ਕੋਈ ਮੀਟਿੰਗਾਂ ਵੀ ਅੱਜ ਉਹਨਾਂ ਦੀਆਂ ਹੋ ਰਹੀਆਂ ਤੇ ਉਹ ਵੀ ਆਫੀਸਰ ਕਰਵਾ ਰਹੇ ਆ ਜਾ ਕੇ, ਲੋਕਾਂ ਨੂੰ ਕਹਿ ਕੇ ਕਿਸੇ ਨੂੰ ਡਰਾਉਂਦੇ ਆ, ਕਿਸੇ ਨੂੰ ਧਮਕਾਉਂਦੇ ਆ। ਅੱਜ ਵੀ ਸਾਡੇ ਵਰਕਰਾਂ ਨੂੰ ਬੁਲਾਇਆ ਜਾ ਰਿਹਾ, ਸਿਰਫ ਡਰਾਇਆ ਧਮਕਾਇਆ ਜਾ ਰਿਹਾ ਵੀ ਘਰ ਬਹਿ ਜਾਓ ਓਏ, ਨਹੀਂ ਤਾਂ ਤੁਸੀਂ ਫੇਸ ਕਰੋਗੇ ਕੰਸੀਕੁਐਂਸ। ਇਸ ਐਸੀ ਗੱਲ ਆ। ਜਦੋਂ ਬੈਕਲੈਸ਼ ਹੋਇਆ ਔਰ ਲੋਕਾਂ ਦਾ ਰੋਹ ਆਇਆ ਸਾਹਮਣੇ, ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਨਵਾਂ ਡਰਾਮਾ ਸ਼ੁਰੂ ਕਰ ਦਿੱਤਾ। ਤੇ ਅੱਜ ਇਹ ਕਹਿੰਦੇ ਆ ਬਈ ਅਸੀਂ ਐਸਐਸਪੀ ਨੂੰ ਤਾਂ ਕਿਹਾ ਹੀ ਨਹੀਂ ਸੀ ਕੋਈ, ਬਗੈਰ ਆਰਡਰਾਂ ਤੋਂ ਇਹਨਾਂ ਨੇ ਸਸਪੈਂਡ ਕਰਤਾ। ਬਗੈਰ ਆਰਡਰਾਂ ਤੋਂ ਕੋਈ ਐਸਐਸਪੀ ਇਹੋ ਜਿਹੀ ਹਰਕਤ ਕਰ ਸਕਦਾ ਹੈ? ਇਹਨਾਂ ਦੇ ਬਗੈਰ ਪੁੱਛੇ ਜਿੱਥੇ ਇਲੈਕਸ਼ਨ ਚੱਲਦੇ ਹੋਣ, ਇਹੋ ਜਿਹਾ ਕਿਤੇ ਐਕਸ਼ਨ ਹੋ ਸਕਦਾ ਹੈ? ਤੁਸੀਂ ਆਪ ਦੱਸੋ ਮੈਨੂੰ। ਤੇ ਅੱਜ ਡਰਾਮਾ ਕੀਤਾ ਜਾ ਰਿਹਾ। ਅਗਰ ਤੁਸੀਂ ਪੁੱਛੋ ਹਾਲਾਤ ਇਹਨਾਂ ਦੇ, ਇਹ ਨਹੀਂ ਅੰਦਰ ਕਰਦੇ ਕਰਨਾ ਚਾਹੁੰਦੇ ਸੀ ਤਾਂ ਅਫਸਰ ਕਿਉਂ ਬਦਲ ਰਹੇ ਆ? ਸੀਪੀ ਦਾ ਤਬਾਦਲਾ ਕਿਉਂ ਹੋਇਆ ਇੱਥੋਂ, ਦੱਸੋ ਸਾਹਿਬ? ਸੀਪੀ ਜੇ ਆਸ਼ੂ ਨੂੰ ਅੰਦਰ ਕਰੇਗਾ ਤਾਂ ਤੂੰ ਇੱਥੇ ਰਹਿ ਸਕਦਾ ਨਹੀਂ, ਨਹੀਂ ਰਹਿ ਸਕਦਾ। ਡੀਜੀ ਵਿਜੀਲੈਂਸ ਕਿਉਂ ਬਦਲਿਆ ਜਾਂਦਾ ਤੇ ਦੂਸਰਾ ਉਸ ਤੋਂ ਬਾਅਦ ਜਿਹੜਾ ਲੱਗਦਾ ਉਹ ਸਸਪੈਂਡ ਕਿਉਂ ਹੁੰਦਾ ਵੀ ਜਾਂ ਅੰਦਰ ਕਰ, ਨਹੀਂ ਤਾਂ ਤੂੰ ਸਸਪੈਂਡ। ਹਾਲਾਤ ਤਾਂ ਇੱਥੇ ਤਾਂ ਹੀ ਆ ਗਏ ਬਈ ਇਹ ਏਜੰਸੀਆਂ ਔਰ ਪੁਲਿਸ ਨੂੰ ਯੂਜ਼ ਕਰਕੇ ਇਸ ਸੂਬੇ ਤੇ ਰਾਜ ਕਰਨਾ ਚਾਹੁੰਦੇ ਆ। ਔਰ ਇਹ ਬੜੀ ਦਲੇਰ ਕੌਮ ਹੈ ਇਸ ਸੂਬੇ ਦੀ, ਉਹ ਬਿਲਕੁਲ ਡਰਨ ਵਾਲੀ ਨਹੀਂ, ਸਭ ਸੱਚ ਤੇ ਖੜਨ ਵਾਲੇ ਆ। ਇਸ ਇਲੈਕਸ਼ਨ 'ਚ ਉਹਨਾਂ ਨੂੰ ਇਹਦਾ ਬਕਾਇਦਾ ਤੌਰ ਤੇ ਜਵਾਬ ਮਿਲੇਗਾ।